ਪਾਸ਼ੋ ਤਿਆਰ ਬਰ ਤਿਆਰ ਹੋ ਕੇ ਹਵੇਲੀ ਪਹੁੰਚ ਗਈ। ਹਵੇਲੀ ਦੇ ਵੱਡੇ ਸਾਰੇ ਵਿਹੜੇ ਦੇ ਵਿੱਚ ਹੀ ਟੈਂਟ ਲੱਗਾ ਹੋਇਆ ਸੀ। ਕੁਝ ਕੁ ਮਹਿਮਾਨ ਵੀ ਆ ਕੇ ਕੁਰਸੀਆਂ ਸਾਂਭ ਚੁੱਕੇ ਸੀ। ਥੋੜ੍ਹਾ ਟੈਂਟ ਗਲੀ ਵਿੱਚ ਵੀ ਲਗਾ ਰੱਖਿਆ ਸੀ ਤੇ ਗਲੀ ਦੀ ਆਵਾਜਾਈ ਬਿਲਕੁਲ ਬੰਦ ਸੀ। ਪਾਸ਼ੋ ਟੈਂਟ ਦੇ ਖੱਬੇ ਪਾਸੇ ਤੋਂ ਬਣੇ ਹੋਏ ਰਸਤੇ ਤੋਂ ਲੰਘਦੀ ਹੋਈ ਹਵੇਲੀ ਦੇ ਬੂਹੇ ਪਹੁੰਚ ਜਾਂਦੀ ਹੈ। ਉੱਥੇ ਹੀ ਸੱਜੇ ਪਾਸੇ ਚੌਂਕੇ 'ਚ ਬੇਬੇ ਬੈਠੀ ਹੁੰਦੀ ਹੈ। ਅੱਜ ਬੇਬੇ ਚੁੱਲ੍ਹੇ ਦੇ ਕੰਮ ਤੋਂ ਥੋੜ੍ਹੀ ਵਿਹਲੀ ਸੀ, ਕਿਉਂਕਿ ਅੱਜ ਉਹ ਸਾਰਾ ਕੰਮ ਹਲਵਾਈਆਂ ਨੇ ਸਾਂਭ ਲਿਆ ਸੀ। ਆ ਗਈ ਮੇਰੀ ਧੀ ਰਾਣੀ? ਪਾਸ਼ੋ ਨੂੰ ਵੇਖਦੇ ਹੀ ਬੇਬੇ ਬੋਲੀ ਤੇ ਉਸਦੇ ਵੱਲ ਇੱਕ ਟੱਕ ਵੇਖਦੀ ਰਹੀ। ਹਾਂ ਬੇਬੇ, ਤੁਸੀਂ ਵੀ ਤਿਆਰ ਹੋ ਆਉਂਦੇ। ਮੈਂ ਤੇ ਸਵੇਰੇ ਤਿਆਰ ਹੋ ਗਈ ਸੀ। ਅੱਜ ਮੈਂ ਕੋਈ ਜ਼ਿਆਦਾ ਕੰਮ ਤੇ ਕਰਨਾ ਨਹੀਂ ਸੀ। ਠੀਕ ਹੈ ਬੇਬੇ, ਅਜੇ ਤੇ ਬਰਾਤ ਆਉਣ 'ਚ ਸਮਾਂ ਹੈ। ਹਾਂ, ਬਸ ਹੋਰ ਘੰਟੇ ਤੱਕ ਆ ਜਾਣਗੇ। ਤੂੰ ਕੁਛ ਖਾ ਪੀ ਲੈ, ਮੈਂ ਲਿਆ ਕੇ ਦੇਵਾਂ ਚਾਹ ਨਾਲ ਪਕੌੜੇ? ਬਣੀ ਜਾਂਦੇ ਨੇ। ਨਹੀਂ ਬੇਬੇ, ਜਦ ਸਾਰੇ ਖਾਣਗੇ ਮੈਂ ਵੀ ਖਾ ਲਵਾਂਗੀ। ਮੈਂ ਚੱਲਦੀ ਹਾਂ ਅੰਦਰ ਸ਼ੀਤਲ ਤੇ ਚਰਨੋਂ ਕੋਲ। ਚੱਲ ਚੰਗਾ, ਮਿਲ ਲੈ ਜਾ ਕੇ। ਪਾਸ਼ੋ ਨੂੰ ਪਿੱਛੋਂ ਤੁਰੀ ਜਾਂਦੀ ਨੂੰ ਬੇਬੇ ਵੇਖਦੀ ਰਹਿੰਦੀ ਹੈ ਤੇ ਆਪਣੀ ਧੀ ਲਈ ਹੱਥ ਬੰਨ੍ਹ ਰੱਬ ਅੱਗੇ ਅਰਦਾਸਾਂ ਕਰਦੀ ਹੈ। ਆਪਣੇ ਸਮੇਂ ਤੇ ਬਰਾਤ ਵੀ ਪਹੁੰਚ ਗਈ ਸੀ। ਪਹਿਲਾਂ ਮਿਲਣੀਆਂ ਹੋਈਆਂ, ਫਿਰ ਰਿਬਨ ਕਟਾਈ ਦੀ ਨੋਕ ਝੋਕ ਚੱਲੀ, ਫਿਰ ਚਾਹ ਪਾਣੀ ਛਕ ਕੇ ਆਨੰਦ ਕਾਰਜ ਦੀ ਤਿਆਰੀ ਆਰੰਭ ਹੋ ਗਈ। ਜਦ ਸ਼ੀਤਲ ਤੇ ਪਾਸ਼ੋ ਆਪਣੇ ਲਈ ਖਾਣ ਵਾਸਤੇ ਲੈਣ ਆਈਆਂ ਤਾਂ ਉਸ ਸਮੇਂ ਜਿੰਦਰ ਵੀ ਉੱਥੇ ਪਹੁੰਚ ਜਾਂਦਾ ਹੈ ਤੇ ਸ਼ੀਤਲ ਵੇਖਦੇ ਹੀ ਪਾਸ਼ੋ ਨੂੰ ਛੇੜਦੇ ਹੋਏ ਆਖਦੀ ਹੈ, ਇਹ ਤਾਂ ਇੱਥੇ ਵੀ ਪ੍ਰਗਟ ਹੋ ਗਿਆ। ਕੌਣ? ਬਿਨਾਂ ਆਸ-ਪਾਸ ਵੇਖੇ ਪਾਸ਼ੋ ਸ਼ੀਤਲ ਨੂੰ ਪੁੱਛਦੀ ਹੈ। ਜੇ ਆਪਣਾ ਬੂਥਾ ਤਾਂਹ ਚੱਕੇ ਤਾਂ ਵੇਖੇ ਕੌਣ ਹੈ? ਸ਼ੀਤਲ ਨੇ ਇੰਨਾ ਆਖਦੇ ਹੀ ਪਾਸ਼ੋ ਨੇ ਜਦ ਵੇਖਿਆ ਤਾਂ ਸਾਹਮਣੇ ਜਿੰਦਰ ਪ੍ਰਤਾਪ ਨਾਲ ਖੜ੍ਹਾ ਹੱਥ ਮਿਲਾ ਰਿਹਾ ਸੀ ਤੇ ਚਾਹ ਪਾਣੀ ਪੀਣ ਵਾਸਤੇ ਦੋਵੇਂ ਅੱਗੇ ਵਧ ਰਹੇ ਸੀ। ਇਹ ਵੇਖ ਕੇ ਪਾਸ਼ੋ ਛੇਤੀ ਛੇਤੀ ਸ਼ੀਤਲ ਨੂੰ ਲੈ ਕੇ ਉੱਥੋਂ ਨਿਕਲ ਪੈਂਦੀ ਹੈ। ਕੀ ਹੋਇਆ, ਤੂੰ ਐਵੇਂ ਕਿਉਂ ਕਰ ਰਹੀ ਹੈ? ਸ਼ੀਤਲ, ਜੇ ਕਿਸੇ ਨੇ ਵੇਖ ਲਿਆ? ਪਾਸ਼ੋ ਉੱਥੇ ਬੈਠੀਆਂ ਹੋਰ ਜਨਾਨੀਆਂ ਵੱਲ ਵੇਖਦੇ ਹੋਏ ਕਹਿੰਦੀ ਹੈ। ਫਿਰ ਕੀ ਹੋ ਜਾਣਾ ਹੈ? ਵਿਆਹ ਵਿੱਚ ਤਾਂ ਲੋਕੀ ਆਉਂਦੇ ਜਾਂਦੇ ਹੀ ਰਹਿੰਦੇ ਨੇ, ਸਭ ਨੂੰ ਵੇਖਦੇ ਵੀ ਨੇ। ਚੱਲ ਛੱਡ, ਤੂੰ ਨਹੀਂ ਸਮਝ ਸਕਦੀ। ਜੇ ਸਮਝਾਵੇਂ ਤਾਂ ਮੈਂ ਵੀ ਸਮਝ ਸਕਦੀ ਹਾਂ, ਪਰ ਬਸ ਪਰ ਪਰ ਨਾ ਕਰ, ਹੁਣ ਆਪਾਂ ਅੰਦਰ ਚੱਲਦੇ ਹਾਂ ਚਰਨੋਂ ਕੋਲ, ਛੇਤੀ ਚਾਹ ਪੀ। ਦੋਨੋਂ ਚਾਹ ਪੀ ਕੇ ਛੇਤੀ ਦੇ ਕੇ ਅੰਦਰ ਚਲੀਆਂ ਜਾਂਦੀਆਂ ਹਨ, ਪਰ ਪਾਸ਼ੋ ਦੀਆਂ ਨਜ਼ਰਾਂ ਜਿੰਦਰ ਨੂੰ ਲੱਭ ਰਹੀਆਂ ਸੀ। ਆਨੰਦ ਕਾਰਜਾਂ ਦੀਆਂ ਰਸਮਾਂ ਸ਼ੁਰੂ ਹੋਣ ਵਾਲੀਆਂ ਸੀ। ਮੁੰਡੇ ਤੇ ਕੁੜੀ ਵਾਲੇ ਸਭ ਆਨੰਦ ਕਾਰਜ ਵਾਲੇ ਸਥਾਨ ਤੇ ਪਹੁੰਚ ਗਏ। ਪਹਿਲਾਂ ਵੀ ਤੇ ਹੁਣ ਵੀ ਕਈ ਘਰਾਂ 'ਚ ਲੋਕੀ ਆਨੰਦ ਕਾਰਜਾਂ ਘਰ ਵਿੱਚ ਹੀ ਕਰਵਾਉਂਦੇ ਸੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਘਰ ਵਿੱਚ ਸ਼ੋਭਿਤ ਕਰਕੇ। ਗ੍ਰੰਥੀ ਸਿੰਘ ਸਾਹਿਬ ਨੇ ਬਾਣੀ ਪੜ੍ਹਨੀ ਸ਼ੁਰੂ ਕੀਤੀ ਤੇ ਰਾਗੀ ਸਿੰਘਾਂ ਨੇ ਇੱਕ ਇੱਕ ਕਰਕੇ ਲਾਵਾਂ ਦੇ ਕੀਰਤਨ ਕੀਤੇ ਤੇ ਵਿਆਹਤ ਜੋੜਿਆਂ ਨੇ ਲਾਵਾਂ ਲਈਆਂ। ਆਨੰਦ ਕਾਰਜ ਤੋਂ ਬਾਅਦ ਬਰਾਤ ਨੂੰ ਰੋਟੀ ਪਾਣੀ ਛਕਾਇਆ ਗਿਆ ਤੇ ਕੁਝ ਕੁ ਜਾਂਝੀ ਜੋ ਕਿ ਸ਼ਰਾਬ ਦੇ ਸ਼ੌਕੀਨ ਸੀ, ਉਹਨਾਂ ਨੂੰ ਅਲੱਗ ਤੋਂ ਸ਼ਰਾਬ ਦਾ ਪ੍ਰਬੰਧ ਕੀਤਾ ਗਿਆ। ਪ੍ਰਤਾਪ ਦੇ ਨਾਲ ਹੀ ਜਿੰਦਰ ਵੀ ਉਹਨਾਂ ਜਾਂਝੀਆਂ ਦੀ ਸੇਵਾ 'ਚ ਲੱਗਾ ਹੋਇਆ ਸੀ। ਦੋਸਤ ਦੀ ਭੈਣ ਦਾ ਜੋ ਵਿਆਹ ਸੀ। ਇਸ ਸਮੇਂ ਜੀਵਨ ਦੀ ਨਜ਼ਰ ਜਿੰਦਰ ਤੇ ਪਈ ਤੇ ਉਹ ਉਸ ਦੇ ਦਿਲ ਨੂੰ ਬਹੁਤ ਭਾ ਗਿਆ ਸੀ ਤੇ ਮਨ ਹੀ ਮਨ ਗੁੱਡੀ ਦੇ ਜੀਵਨ ਸਾਥੀ ਦੇ ਰੂਪ 'ਚ ਵੇਖਣ ਲੱਗ ਪਿਆ ਸੀ। ਹੋਰ ਸ਼ਾਮ ਹੋਈ ਤੇ ਬਰਾਤ ਦੇ ਜਾਣ ਦੀ ਤਿਆਰੀ ਹੋ ਗਈ।
ਜੋ ਧੀ ਇੰਨੇ ਸਾਲਾਂ ਤੱਕ ਇਸ ਘਰ ਦੀ ਮਾਲਕਣ ਸੀ, ਕੁਝ ਮਿੰਟਾਂ ਸਕਿੰਟਾਂ ਤੱਕ ਉਹ ਪਰਦੇਸਣ ਹੋਣ ਵਾਲੀ ਸੀ। ਭੋਲੀ ਨੂੰ ਰੋਂਦੇ ਵੇਖ ਕੇ ਗੁੱਡੀ ਤੇ ਚਰਨੋਂ ਦਾ ਵੀ ਰੋਕਾ ਰੋਣਾ ਨਿਕਲ ਗਿਆ। ਸ਼ੀਤਲ ਤੇ ਪਾਸੋਂ ਵੀ ਸਭ ਵੇਖ ਕੇ ਆਪਣੇ ਆਪ 'ਤੇ ਕਾਬੂ ਨਾ ਕਰ ਸਕੀਆਂ ਤੇ ਰੋਣ ਲੱਗ ਪਈਆਂ। ਜਦ ਵਿਦਾਈ ਹੋਣ ਲੱਗੀ ਤਾਂ ਪਿੱਛੋਂ ਕੁਝ ਬੀਬੀਆਂ ਦੇ ਗਾਉਣ ਦੀ ਆਵਾਜ਼ ਆਉਣ ਲੱਗ ਪਈ। ਬਾਬਲ ਧਰਮ ਕਰਿੰਦਿਆਂ ਮੈਨੂੰ ਰੱਖ ਲੈ ਅੱਜ ਦੀ ਰਾਤ, ਮੈਂ ਕੀਕਣ ਰੱਖਾਂ ਬੇਟੀਏ ਤੇਰੀ ਜੰਝ ਬੜੀ ਉਦਾਸ। ਮੇਰੀ ਜੰਝ ਨੂੰ ਦੇ ਦਿਓ ਛੁੱਟੀਆਂ, ਮੇਰੇ ਕਾਹਨ ਨੂੰ ਰੱਖ ਲਓ ਰਾਤ। ਤੇਰੀ ਜੰਝ ਨਾ ਲੈਂਦੀ ਛੁੱਟੀਆਂ, ਤੇਰਾ ਕਾਹਨ ਨਾ ਰਹਿੰਦਾ ਰਾਤ। ਵਿਦਾਈ ਜਿਵੇਂ ਜਿਵੇਂ ਸਮਾਂ ਨੇੜੇ ਆ ਰਿਹਾ ਸੀ, ਮਾਹੌਲ ਹੋਰ ਵੀ ਗਮਗੀਨ ਹੁੰਦਾ ਜਾ ਰਿਹਾ ਸੀ। ਆਵੇ ਬਾਬਲਾ ਦੋ ਗੱਲਾਂ ਕਰੀਏ, ਆਈ ਵਿਛੋੜੇ ਵਾਲੀ ਰਾਤ। ਅੱਜ ਦੀ ਦਿਹਾੜੀ ਰੱਖ ਡੋਲੀ ਨੀ ਮਾਂ, ਰਹਾਂ ਬਾਪ ਦੀ ਬਣ ਕੇ ਗੋਲੀ ਨੀ ਮਾਂ। ਹੰਸ ਤੁਰ ਚਲੀਆਂ ਅੱਖਾਂ ਤੋਂ ਦੂਰ, ਪਾ ਕੇ ਗੂੜ੍ਹਾ ਪਿਆਰ ਬਾਬਲਾ। ਆਲੇ ਮਾਏ ਸਾਂਭ ਕੁੰਜੀਆਂ, ਧੀਆਂ ਕਰ ਚੱਲੀਆਂ ਸਰਦਾਰੀ। ਤੇ ਹੌਲੀ ਹੌਲੀ ਭੋਲੀ ਆਪਣੇ ਸਹੁਰੇ ਪਰਿਵਾਰ ਨਾਲ ਵਿਦਾ ਹੋ ਗਈ। ਚਾਰੇ ਪਾਸੇ ਉਦਾਸੀ ਸੀ। ਪਾਸ਼ੋ ਵੀ ਆਪਣੀ ਬੇਬੇ ਨੂੰ ਘੁੱਟ ਕੇ ਜੱਫੀ 'ਚ ਲੈ ਕੇ ਰੋਣ ਲੱਗ ਪਈ। ਭੋਲੀ ਦੀ ਵਿਦਾਈ ਹੋਈ ਤੇ ਪਾਸ਼ੋ ਤੇ ਨੰਦ ਕੌਰ ਇੰਜ ਗਲ ਲੱਗ ਕੇ ਰੋਈਆਂ, ਜਿਵੇਂ ਅੱਜ ਹੀ ਪਾਸ਼ੋ ਵੀ ਆਪਣੇ ਸਹੁਰੇ ਘਰ ਨੂੰ ਚੱਲੀ ਹੁੰਦੀ ਹੈ। ਨੰਦ ਕੌਰ ਦੇ ਅੰਦਰ ਛੁਪਿਆ ਹੋਇਆ ਦਿਆਲ ਦੀਆਂ ਗ੍ਰਿਫਤਾਰੀ ਦਾ ਦਰਦ ਅੱਜ ਫੁੱਟ-ਫੁੱਟ ਕੇ ਬਾਹਰ ਆ ਗਿਆ ਸੀ, ਜੋ ਭੋਲੀ ਦੀ ਵਿਦਾਈ ਵਿੱਚ ਲੁਕ ਗਿਆ ਸੀ। ਬਾਬਾ ਵਿਸ਼ਾਖਾ ਸਿੰਘ ਜੀ ਆਪਣੀ ਕੁਰਸੀ 'ਤੇ ਬੈਠਾ ਇਹ ਸਭ ਵੇਖ ਰਿਹਾ ਸੀ। ਪਿੰਡ ਦੇ ਤੇ ਰਿਸ਼ਤੇਦਾਰ ਪੋਤੀ ਦੇ ਵਿਆਹ ਦੀਆਂ ਵਧਾਈਆਂ ਦੇ ਰਹੇ ਸੀ। ਜਦ ਇੱਕ ਇੱਕ ਕਰਕੇ ਸਭ ਪਿੰਡ ਵਾਸੀ ਚਲੇ ਗਏ ਤਾਂ ਕੁਝ ਰਿਸ਼ਤੇਦਾਰ ਹੀ ਪਿੱਛੇ ਸੀ। ਬਾਬੇ ਨੇ ਨੰਦ ਕੌਰ ਆਪਣੇ ਕੋਲ ਆਪਣੇ ਕਮਰੇ 'ਚ ਬੁਲਾਇਆ ਤੇ ਕਿਹਾ, ਨੰਦ ਕੌਰੇ, ਜੋ ਮੈਂ ਕੀਤਾ ਹੈ ਸ਼ਾਇਦ ਇਹ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਗੁਨਾਹ ਹੈ, ਜੋ ਆਪਣੀ ਤੇ ਹਵੇਲੀ ਦੀ ਸ਼ਾਖ ਨੂੰ ਬਚਾਉਣ ਦੀ ਖਾਤਰ ਮੈਂ ਦਿਆਲ ਨੂੰ ਅੱਗੇ ਕਰ ਦਿੱਤਾ, ਪਰ ਉਸ ਨੂੰ ਤੇਰੇ ਤੱਕ ਸਹੀ ਸਲਾਮਤ ਲੈ ਕੇ ਆਉਣ ਲਈ ਮੈਂ ਆਪਣੀ ਪੂਰੀ ਵਾਰ ਲਾ ਦਿਆਂਗਾ। ਕਦੋਂ ਬਾਬਾ? ਇਹ ਸਭ ਹੋਏ ਨੂੰ ਇੱਕ ਸਾਲ ਹੋਣ 'ਚ ਕੁਝ ਹੀ ਦਿਨ ਰਹਿ ਗਏ। ਮੈਂ ਹਮੇਸ਼ਾ ਆਪਣੀ ਧੀ ਨੂੰ ਇਹ ਆਖ ਕੇ ਟਾਲ ਦਿੰਦੀ ਹਾਂ, ਹੋਰ ਪਿੰਡ ਖਰੀਦੀ ਜ਼ਮੀਨ ਦੀ ਦੇਖਭਾਲ ਲਈ ਉਸ ਦਾ ਬਾਪੂ ਗਿਆ ਹੋਇਆ ਹੈ, ਪਰ ਕਦ ਤੱਕ ਮੈਂ ਇਹ ਸਭ ਛੁਪਾ ਸਕਾਂਗੀ? ਇੱਕ ਦਿਨ ਤੇ ਸਾਰੇ ਭੇਦ ਖੁੱਲ੍ਹ ਹੀ ਜਾਣੇ ਨੇ। ਨਹੀਂ ਨਹੀਂ, ਇੰਜ ਨਾ ਆਖ ਪਾਸ਼ੋ ਨੂੰ ਕਦੇ ਕੁਝ ਨਹੀਂ ਪਤਾ ਲੱਗੇਗਾ। ਉਹ ਮੇਰੀ ਚਰਨੋਂ ਪੋਤੀ ਦੀ ਤਰ੍ਹਾਂ ਹੀ ਹੈ, ਮੈਨੂੰ ਵੀ ਬਹੁਤ ਅਜੀਜ਼ ਹੈ। ਹਾਂ, ਜਿਵੇਂ ਦਿਆਲ ਅਜੀਜ਼ ਸੀ, ਇਸੇ ਤਰ੍ਹਾਂ ਹੀ ਕਿਸੇ ਦਿਨ ਉਸਦੀ ਧੀ ਨਾਲ ਵੀ। ਇੰਨਾ ਬੋਲ ਬੋਲ ਕੇ ਨੰਦ ਕੌਰ ਰੋਣ ਲੱਗਦੀ ਹੈ। ਜਦ ਤੱਕ ਬਖਸ਼ੀਸ਼ ਸਿੰਘ ਉੱਥੇ ਆ ਜਾਂਦਾ ਹੈ ਤੇ ਬਾਹਰ ਆਏ ਹੋਏ ਕੁਝ ਪਾਰਟੀ ਦੇ ਬੰਦੇ ਬਾਬੇ ਨੂੰ ਮਿਲਣ ਵਾਸਤੇ ਆਉਂਦੇ ਨੇ। ਉਹਨਾਂ ਨਾਲ ਮਿਲਾਉਣ ਲਈ ਬਖਸ਼ਾ ਬਾਬੇ ਨੂੰ ਲੈ ਕੇ ਆ ਜਾਂਦਾ ਹੈ। ਨੰਦ ਕੌਰ ਕਿੰਨੀ ਦੇਰ ਤੱਕ ਆਪਣੇ ਆਪ ਨੂੰ ਕੋਸਦੀ ਰਹਿੰਦੀ ਹੈ ਤੇ ਰੋਂਦੀ ਰਹਿੰਦੀ ਹੈ। ਆਖਿਰ ਆਪਣੀ ਅੱਖਾਂ ਨੂੰ ਪੂੰਝ ਕੇ ਬਾਹਰ ਆ ਜਾਂਦੀ ਹੈ। ਜਿੱਥੇ ਸਵੇਰ ਦੀ ਰੌਣਕ ਲੱਗੀ ਸੀ, ਉਹੀ ਹਵੇਲੀ ਹੁਣ ਸੁੰਨੀ ਸੁੰਨੀ ਲੱਗ ਰਹੀ ਸੀ। ਸਿਰਫ ਇੱਕ ਜੀਅ ਦੇ ਘਰੋਂ ਜਾਣ ਤੋਂ ਬਾਅਦ ਸਾਰੇ ਉਦਾਸ ਚਿਹਰੇ ਲੈ ਕੇ ਘੁੰਮ ਰਹੇ ਸੀ। ਸ਼ਹਿਰ ਦੀ ਇੱਕ ਨਵੀਂ ਬਣੀ ਲੋਕ ਭਲਾਈ ਪਾਰਟੀ ਬਾਬੇ ਵਿਸ਼ਾਖਾ ਸਿੰਘ ਕੋਲ ਮਿਲਣ ਵਾਸਤੇ ਆਈ ਸੀ ਤੇ ਆਉਣ ਵਾਲੀਆਂ ਇਲੈਕਸ਼ਨਾਂ ਵਿੱਚ ਬਖਸ਼ੀਸ਼ ਸਿੰਘ ਨੂੰ ਆਪਣੇ ਵੱਲੋਂ ਨਾਮਜ਼ਦ ਕਰਨਾ ਚਾਹੁੰਦੇ ਸੀ। ਪਾਰਟੀ ਦੇ ਆਗੂ ਚੰਗੀ ਤਰ੍ਹਾਂ ਜਾਣਦੇ ਸੀ ਕਿ ਨਵੀਂ ਬਣੀ ਪਾਰਟੀ ਨੂੰ ਜਿੱਤ ਦਾ ਸਵਾਦ ਚੱਖਣਾ ਥੋੜ੍ਹਾ ਮੁਸ਼ਕਿਲ ਹੋ ਸਕਦਾ, ਪਰ ਜੇਕਰ ਬਾਬੇ ਦੇ ਘਰ ਦਾ ਮੈਂਬਰ ਪਾਰਟੀ ਵੱਲੋਂ ਖੜ੍ਹਾ ਹੋਵੇਗਾ ਤਾਂ ਜਿੱਤ ਪੱਕੀ ਸੀ, ਕਿਉਂਕਿ ਬਾਬੇ ਦਾ ਇਸ ਇਲਾਕੇ ਵਿੱਚ ਕਾਫੀ ਅਸਰ ਰਸੂਖ ਸੀ।
ਜੋ ਬਖਸ਼ੀਸ਼ ਸਿੰਘ ਪਹਿਲਾਂ ਹੀ ਮਾਨ ਨਹੀਂ ਸੀ, ਹੁਣ ਤੇ ਉਹ ਰਾਜਨੀਤੀ ਵਿੱਚ ਵੀ ਪੈਰ ਧਰਿਆ ਵਾਲਾ ਸੀ। ਇਸ ਸਭ ਦਾ ਜ਼ਿਆਦਾ ਫਾਇਦਾ ਉਸਦੇ ਵਰਗੇ ਹੀ ਉਸਦੇ ਲਾਡਲੇ ਪੁੱਤਰ ਨੇਕੀ ਨੂੰ ਹੋਣਾ ਸੀ, ਜੋ ਹਰ ਕਾਂਡ ਅਪਰਾਧ ਨੂੰ ਹੁਣ ਉਹ ਆਪਣੀ ਮਰਜ਼ੀ ਮੁਤਾਬਕ ਅੰਜਾਮ ਦੇ ਸਕਦਾ ਸੀ। ਪਾਸ਼ੋ ਹੁਣ ਫਿਰ ਤੋਂ ਇਕੱਲੀ ਰਹਿ ਗਈ ਸੀ। ਸ਼ੀਤਲ ਜਾਂਦੇ ਜਾਂਦੇ ਆਪਣਾ ਪਤਾ ਤੇ ਫੋਨ ਨੰਬਰ ਪਾਸ਼ੋ ਨੂੰ ਦੇ ਗਈ ਸੀ। ਕਦੇ-ਕਦੇ ਪਾਸ਼ੋ ਚੰਨੋ ਨੂੰ ਸਕੂਲ ਤੋਂ ਬਾਅਦ ਮਿਲ ਆਇਆ ਕਰਦੀ, ਪਰ ਹੁਣ ਉਸਦਾ ਮਨ ਨਹੀਂ ਸੀ ਲੱਗਦਾ। ਚੰਨੋ ਦੀਆਂ ਗੱਲਾਂ ਸੁਣ ਕੇ ਉਸਦਾ ਦਿਲ ਵੀ ਉਦਾਸ ਰਹਿੰਦਾ। ਅੱਜ ਸਕੂਲ ਵਿੱਚ ਆਖਰੀ ਪੇਪਰ ਸੀ ਤੇ ਮੁੜ ਪਾਸ਼ੋ ਨੇ ਘਰ ਹੀ ਰਹਿਣਾ ਸੀ। ਜਿੰਦਰ ਨੂੰ ਉਹ ਮਿਲ ਨਹੀਂ ਸੀ ਸਕਦੀ। ਉਹ ਸਿਰਫ ਸੋਚਣ ਲਈ ਹੀ ਉਸਦਾ ਦਿਲ ਬੈਠਿਆ ਜਾ ਰਿਹਾ ਸੀ। ਪੇਪਰ ਤੋਂ ਬਾਅਦ ਪਾਸ਼ੋ ਜਿੰਦਰ ਦਾ ਇੰਤਜ਼ਾਰ ਕੰਟੀਨ 'ਚ ਕਰਦੀ ਹੈ। ਤੂੰ ਇੱਥੇ ਬੈਠੀ ਹੈ? ਮੈਂ ਸਾਈਕਲ ਸਟੈਂਡ 'ਚ ਵੇਖਣ ਗਿਆ ਸੀ ਤੇ ਜਦ ਤੇਰਾ ਸਾਈਕਲ ਉੱਥੇ ਹੀ ਵੇਖਿਆ ਤਾਂ ਮੈਂ ਇੱਧਰ ਆ ਗਿਆ। ਜਿੰਦਰ ਅਜੇ ਆਪਣੀ ਗੱਲ ਆਖ ਹੀ ਰਿਹਾ ਸੀ ਕਿ ਪਾਸ਼ੋ ਉੱਠ ਕੇ ਉਸਦੇ ਗਲੇ ਲੱਗ ਰੋਣ ਲੱਗ ਪਈ ਤੇ ਜਿੰਦਰ ਉਸਨੂੰ ਚੁੱਪ ਕਰਵਾਉਣ ਦੀ ਕੋਸ਼ਿਸ਼ ਕਰਦਾ ਹੈ। ਗੱਲ ਤਾਂ ਦੱਸ, ਕਿਉਂ ਰੋ ਰਹੀ ਹੈ? ਦੇਖ ਜਿਵੇਂ ਆਪ ਨੂੰ ਕੁਝ ਪਤਾ ਹੀ ਨਹੀਂ ਹੁੰਦਾ। ਹਾਂ ਚੱਲ ਮੈਨੂੰ ਪਤਾ ਹੈ, ਪਰ ਰੋਣਾ ਬੰਦ ਕਰ ਪਹਿਲਾਂ ਤਾਂ। ਪਾਸ਼ੋ ਦੀ ਅੱਖਾਂ ਨੂੰ ਸਾਫ਼ ਕਰਦੇ ਹੋਏ ਜਿੰਦਰ ਆਖਦਾ ਹੈ ਤੇ ਫਿਰ ਤੋਂ ਕੁਰਸੀ ਤੇ ਬਿਠਾ ਦਿੰਦਾ ਹੈ। ਆਪ ਕੁਰਸੀ ਨੂੰ ਪਾਸ਼ੋ ਦੇ ਲਾਗੇ ਕਰਕੇ ਬੈਠ ਜਾਂਦਾ ਹੈ। ਚੱਲ ਹੁਣ ਦੱਸ, ਅੱਜ ਆਖਰੀ ਪੇਪਰ ਸੀ, ਹੁਣ ਆਪਾਂ ਕਿਵੇਂ ਮਿਲਾਂਗੇ? ਬਸ ਇੰਨੀ ਕੁ ਗੱਲ? ਜਿੰਦਰ ਹੱਸਦੇ ਹੋਏ ਆਖਦਾ ਹੈ। ਇਹ ਤੈਨੂੰ ਇੰਨੀ ਕੁ ਗੱਲ ਲੱਗਦੀ ਹੈ? ਮੇਰੀ ਜਾਨ ਨਿਕਲ ਰਹੀ। ਜਾਨ ਨਾ ਨਿਕਲੇ ਇਸੇ ਲਈ ਮੈਂ ਤੈਨੂੰ ਕਿਹਾ ਸੀ ਘਰ ਦੱਸ ਦੇ। ਮੇਰੀ ਬੇਬੇ ਨੇ ਮੇਰੀ ਜਾਨ ਕੱਢ ਦੇਣੀ ਹੈ ਕੁੱਟ-ਕੁੱਟ ਕੇ। ਲੈ ਇਹ ਕੀ ਗੱਲ ਬਣੀ, ਜੇ ਮੈਂ ਨਾ ਮਿਲਾਂ ਤਾਂ ਵੀ ਜਾਨ ਨਿਕਲਦੀ ਹੈ, ਜੇ ਘਰ ਮੇਰੇ ਬਾਰੇ ਗੱਲ ਕਰੇ ਤਾਂ ਵੀ ਜਾਨ ਨਿਕਲਦੀ ਹੈ। ਤੂੰ ਆਪ ਨਹੀਂ ਸਮਝ ਪਾ ਰਹੀ ਪਿਆਰ ਨੂੰ। ਥੋੜ੍ਹਾ ਗੁੱਸੇ ਨਾਲ ਪਾਸ਼ੋ ਉੱਥੋਂ ਉੱਠ ਚਲੀ ਜਾਂਦੀ ਹੈ, ਕਿਉਂਕਿ ਉਹ ਸਮਝਦੀ ਸੀ ਕਿ ਜਿੰਦਰ ਉਸਦਾ ਮਜ਼ਾਕ ਉਡਾਉਣ ਲੱਗ ਗਿਆ ਹੋਇਆ ਹੈ। ਜਿੰਦਰ ਵੀ ਪਿੱਛੇ ਪਿੱਛੇ ਆ ਰਿਹਾ ਸੀ ਤਾਂ ਜੋ ਪਾਸ਼ੋ ਨੂੰ ਉਸਨੂੰ ਆਖ ਦਿੱਤਾ ਕਿ ਉਹ ਆਪਣੀ ਮਾਂ ਨਾਲ ਗੱਲ ਕਰੇਗੀ, ਉਹ ਵੀ ਆਪਣੇ ਪਰਿਵਾਰ ਨੂੰ ਦੱਸ ਦੇਵੇ ਕਿ ਉਹ ਪਾਸ਼ੋ ਨੂੰ ਪਿਆਰ ਕਰਦਾ ਹੈ। ਜਿੰਦਰ ਪਾਸ਼ੋ ਦਾ ਇਹ ਰੂਪ ਵੇਖ ਕੇ ਹੈਰਾਨ ਹੋ ਗਿਆ ਤੇ ਖੁਸ਼ ਵੀ ਬਹੁਤ ਸੀ। ਜਿੰਦਰ ਤੋਂ ਆਪਣੀ ਖੁਸ਼ੀ ਸਾਂਭੀ ਨਹੀਂ ਸੀ ਜਾ ਰਹੀ। ਉਸਦਾ ਪਿਆਰ ਜੋ ਪ੍ਰਵਾਨ ਚੜ੍ਹਨ ਵਾਲਾ ਸੀ। ਬਸ ਇੱਕ ਕੰਮ ਸੀ ਹੁਣ ਬੇਬੇ ਬਾਪੂ ਨੂੰ ਮਨਾਉਣਾ ਤੇ ਉਸ ਨੂੰ ਉਮੀਦ ਸੀ ਕਿ ਬੇਬੇ ਬਾਪੂ ਕਦੇ ਮਨ੍ਹਾ ਨਹੀਂ ਕਰਨਗੇ। ਆਪਣੀ ਖੁਸ਼ੀ ਨੂੰ ਜਿੰਦਰ ਛੁਪਾ ਤੱਕ ਨਹੀਂ ਸੀ ਪਾ ਰਿਹਾ। ਉਸਦਾ ਚਿਹਰਾ ਸਭ ਕੁਝ ਬਿਆਨ ਕਰ ਰਿਹਾ ਸੀ। ਘਰ ਦੇ ਅੰਦਰ ਜਾ ਸਾਈਕਲ ਨੂੰ ਸੰਭਾਲ ਕੇ ਹਮੇਸ਼ਾ ਦੀ ਤਰ੍ਹਾਂ ਆਪਣੀ ਦਾਦੀ ਕੋਲ ਜਾ ਕੇ ਬੈਠ ਗਿਆ। ਚਾਹ ਪੀਣ ਹੀ ਲੱਗਾ ਸੀ ਕਿ ਪਿੱਛੋਂ ਆ ਕੇ ਮਾਨੋ ਨੇ ਖੰਗੂਰਾ ਮਾਰਿਆ ਤੇ ਬੋਲੀ, ਬੈਠ ਲੈ ਵੀਰ ਜਿੰਨੇ ਦਿਨ ਬੈਠਣਾ ਹੈ ਨਾਨੀ ਲਾਗੇ। ਜਦ ਉਹ ਆ ਗਈ ਫਿਰ ਤੇ ਉਸਦੇ ਗੋਡੇ ਨਾਲ ਹੀ ਲੱਗ ਜਾਣਾ ਹੈ। ਕੀ ਮਤਲਬ, ਕੌਣ ਆ ਗਈ? ਜਿੰਦਰ ਨੂੰ ਮਹਿਸੂਸ ਹੋਇਆ ਕਿ ਸ਼ਾਇਦ ਮਾਨੋ ਉਸਦੇ ਚਿਹਰੇ ਨੂੰ ਭਾਂਪ ਗਈ ਸੀ। ਲੈ ਵੇਖ ਕਿਵੇਂ ਅਣਜਾਣ ਬਣ ਰਿਹਾ, ਤੂੰ ਆਖ ਰਹੀ ਹੈ ਨਾ ਮੇਰੇ ਤੇ ਕੁਛ ਨਹੀਂ ਪੱਲੇ ਪੈਂਦਾ। ਤੂੰ ਵੇਖਿਆ ਨਹੀਂ ਹੈ, ਤੇਰਾ ਉਹੀ ਦੋਸਤ ਪ੍ਰਤਾਪ ਆਇਆ ਹੈ ਆਪਣੇ ਚਾਚਾ ਜੀ ਨਾਲ। ਹਾਂ ਫਿਰ ਮੇਰਾ ਦੋਸਤ ਹੈ, ਮਿਲਣੇ ਵਾਸਤੇ ਆਇਆ ਹੋਣਾ ਹੈ, ਇਸ 'ਚ ਤੈਨੂੰ ਕੀ? ਇੰਨਾ ਆਖ ਜਿੰਦਰ ਲਾਡ ਨਾਲ ਮਾਨੋ ਦੇ ਕੰਨ ਖਿੱਚਦਾ ਹੋਇਆ ਕਮਰੇ 'ਚ ਅੰਦਰ ਵੜਦਾ ਹੈ, ਜਿੱਥੇ ਕਿ ਪ੍ਰਤਾਪ ਤੇ ਉਸਦਾ ਚਾਚਾ ਜੀਵਨ ਸਿੰਘ ਤੇ ਜਿੰਦਰ ਦਾ ਬਾਪੂ ਤੇ ਦਾਦਾ ਜੀ ਬੈਠੇ ਹੁੰਦੇ ਨੇ। ਆ ਗਿਆ ਪੁੱਤ ਸਕੂਲ ਤੋਂ, ਆ ਬੈਠ ਜਾ ਪ੍ਰਤਾਪ ਨਾਲ, ਮਾਂ ਕਹਿੰਦੀ ਹੈ ਤੇ ਚਾਹ ਵਾਲੇ ਖਾਲੀ ਭਾਂਡੇ ਚੁੱਕ ਕੇ ਲੈ ਜਾਂਦੀ ਹੈ। ਜਿੰਦਰ ਅੰਦਰ ਆਉਂਦਾ ਹੈ ਤੇ ਬੈਠ ਜਾਂਦਾ ਹੈ।
ਗੱਲਾਂ ਦਾ ਸਿਲਸਿਲਾ ਚੱਲਦਾ ਹੈ ਤਾਂ ਜੀਵਨ ਸਿੰਘ ਜਿੰਦਰ ਦੇ ਦਾਦਾ ਜੀ ਤੇ ਬਾਪੂ ਜੀ ਨੂੰ ਆਖਦਾ ਹੈ, ਮੈਨੂੰ ਤਾਂ ਉਸੇ ਦਿਨ ਮੁੰਡਾ ਦਿਲ ਨੂੰ ਛੂਹ ਗਿਆ ਸੀ। ਮੇਰਾ ਪੋਤਰਾ ਹੈ ਹੀ ਇੰਨਾ ਪਿਆਰਾ ਕਿ ਪਹਿਲੀ ਨਜ਼ਰੇ ਹੀ ਦਿਲ 'ਚ ਉਤਰ ਜਾਵੇ। ਜਿੰਦਰ ਦੀ ਸਾਦਗੀ ਤੇ ਆਪਣੇਪਨ ਦੀ ਵਡਿਆਈ ਕਰਦੇ ਉਸ ਦੇ ਦਾਦਾ ਜੀ ਆਖਦਾ ਹੈ, ਜੀ ਮੇਰੇ ਯਾਰ ਦੀ ਯਾਰੀ ਦੀ ਗੱਲ ਤੇ ਕੋਈ ਕਰਦਾ ਹੀ ਨਹੀਂ, ਜਿਹਨੇ ਮੇਰੇ ਲਈ ਆਪਣੀ ਖੇਡ ਵੀ ਛੱਡ ਦਿੱਤੀ। ਪ੍ਰਤਾਪ ਆਖਦਾ ਹੈ। ਪ੍ਰਤਾਪ ਐਕਸੀਡੈਂਟ ਤੋਂ ਬਾਅਦ ਕਬੱਡੀ ਖੇਡਣੀ ਛੱਡ ਦਿੰਦਾ ਹੈ। ਜਿੰਦਰ ਠੀਕ ਹੋਣ ਤੋਂ ਜਦ ਖੇਡ ਦੁਬਾਰਾ ਸ਼ੁਰੂ ਕਰਦਾ ਤਾਂ ਪ੍ਰਤਾਪ ਖੇਡ ਛੱਡਣ ਬਾਰੇ ਜਾਣ ਕੇ ਆਪ ਵੀ ਖੇਡ ਛੱਡ ਦਿੰਦਾ ਹੈ ਤੇ ਪੜ੍ਹਾਈ ਸ਼ੁਰੂ ਕਰ ਦਿੰਦਾ ਹੈ। ਪਰ ਪ੍ਰਤਾਪ ਅੱਠਵੀਂ ਕਰਨ ਤੋਂ ਬਾਅਦ ਪੜ੍ਹਾਈ ਵੀ ਵਿੱਚੇ ਛੱਡ ਕੇ ਆਪਣੇ ਚਾਚੇ ਦੇ ਨਾਲ ਖੇਤੀ ਦੇ ਕੰਮਾਂ 'ਚ ਲੱਗ ਜਾਂਦਾ ਹੈ। ਸਭ ਦੀਆਂ ਹੋ ਰਹੀਆਂ ਗੱਲਾਂ ਤੇ ਮਾਨੋ ਦੀ ਆਖੀ ਗੱਲ ਬਾਰੇ ਸੋਚ ਕੇ ਜਿੰਦਰ ਨੇ ਇੰਨਾ ਤਾਂ ਅੰਦਾਜ਼ਾ ਲਾ ਲਿਆ ਸੀ ਕਿ ਉਸਦੇ ਰਿਸ਼ਤੇ ਦੀ ਗੱਲ ਚੱਲ ਰਹੀ ਹੈ। ਜਿੱਥੇ ਜਿੰਦਰ ਆਪਣੇ ਮਨ 'ਚ ਪਾਸ਼ੋ ਤੇ ਆਪਣੇ ਰਿਸ਼ਤੇ ਦੀ ਗੱਲ ਕਰਨ ਵਾਲਾ ਸੀ, ਉੱਥੇ ਉਸਨੂੰ ਇਹ ਸਭ ਜਾਣ ਕੇ ਬਹੁਤ ਵੱਡਾ ਝਟਕਾ ਲੱਗ ਪਿਆ ਸੀ। ਪਰਿਵਾਰ ਵਾਲੇ ਸਾਰੇ ਬਹੁਤ ਖੁਸ਼ ਨਜ਼ਰ ਆ ਰਹੇ ਸੀ। ਹੋਰ ਥੋੜ੍ਹੀ ਦੇਰ 'ਚ ਪ੍ਰਤਾਪ ਤੇ ਉਸਦਾ ਚਾਚਾ ਉੱਥੋਂ ਚਲੇ ਗਏ ਤੇ ਜਿੰਦਰ ਘਰੋਂ ਬਹਾਨਾ ਲਾ ਕੇ ਉਸੇ ਖੇਤ ਵਾਲੇ ਕੋਠੇ 'ਤੇ ਪਹੁੰਚ ਗਿਆ, ਜਿੱਥੇ ਉਸਨੇ ਪਾਸ਼ੋ ਦੇ ਜਨਮ ਦਿਨ ਦਾ ਕੇਕ ਕੱਟਿਆ ਸੀ। ਅੰਦਰ ਪਏ ਮੰਜੇ ਨੂੰ ਬਾਹਰ ਕੱਢਦੇ ਕੋਠੇ ਦੀ ਕੰਧ ਨਾਲ ਡਾਹ ਲਿਆ ਤੇ ਆਪ ਕੰਧ ਨਾਲ ਢੋਅ ਲਾ ਕੇ ਬੈਠ ਗਿਆ ਤੇ ਪਾਸ਼ੋ ਦੇ ਖਿਆਲਾਂ 'ਚ ਕਿਧਰੇ ਦੂਰ ਉਡਾਰੀ ਮਾਰ ਗਿਆ। ਪਾਸ਼ੋ ਬੜੀ ਬੇਚੈਨ ਸੀ, ਸਮਝ ਨਹੀਂ ਸੀ ਆ ਰਿਹਾ ਕਿ ਬੇਬੇ ਨਾਲ ਕਿਵੇਂ ਗੱਲ ਕਰੇ। ਬੇਬੇ ਪਾਥੀਆਂ ਦਾ ਗੁਹਾਰਾ ਬਣਾ ਰਹੀ ਸੀ ਤੇ ਪਾਸ਼ੋ ਵੀ ਨਾਲ ਬੇਬੇ ਨੂੰ ਪਾਥੀਆਂ ਫੜਾ ਰਹੀ ਸੀ। ਇਹ ਤੇ ਅਜੇ ਗਿੱਲੀ ਲੱਗਦੀ ਹੈ, ਇਸ ਨੂੰ ਪਾਸੇ ਰੱਖ 2 ਦਿਨ ਹੋਰ ਧੁੱਪ ਲਵਾ ਦਿਆਂਗੀ। ਬੇਬੇ ਨੇ ਗਿੱਲੀ ਪਾਥੀ ਨੂੰ ਪਾਸ਼ੋ ਵੱਲ ਕਰਦੇ ਹੋਏ ਕਿਹਾ, ਪਰ ਪਾਸ਼ੋ ਦਾ ਧਿਆਨ ਹੀ ਨਹੀਂ ਸੀ ਕੰਮ 'ਚ। ਬੇਬੇ ਨੇ ਇੱਕ ਵਾਰ ਫਿਰ ਕਿਹਾ, ਪਾਸ਼ੋ ਇਹ ਸੁੱਕੀਆਂ ਸੁੱਕੀਆਂ ਪਾਥੀਆਂ ਕਰ ਇੱਧਰ ਨੂੰ। ਪਰ ਪਾਸ਼ੋ ਨੇ ਫਿਰ ਵੀ ਧਿਆਨ ਨਾ ਦਿੱਤਾ ਤਾਂ ਬੇਬੇ ਨੇ ਉਸ ਨੂੰ ਬਾਂਹ ਤੋਂ ਫੜ ਕੇ ਹਿਲਾਇਆ ਤੇ ਕਿਹਾ, ਕਦੋਂ ਤੋਂ ਬੁਲਾ ਰਹੀ ਹਾਂ, ਕਿੱਥੇ ਹੈ ਤੂੰ, ਇੱਥੇ ਤੇ ਨਹੀਂ ਸੀ? ਕੁਛ ਨਹੀਂ ਬੇਬੇ, ਬਸ ਸਕੂਲ ਦੇ ਰਿਜ਼ਲਟ ਬਾਰੇ ਸੋਚ ਰਹੀ ਸੀ। ਹਾਂ ਸੱਚ, ਸਕੂਲ ਦਾ ਨਾਮ ਤੋਂ ਯਾਦ ਆਇਆ, 12ਵੀਂ ਦੀ ਕਲਾਸ 'ਚ ਪੜ੍ਹਨ ਲਈ ਤੂੰ ਹੁਣ ਆਪਣੇ ਜੰਗ ਮਾਮੇ ਦੇ ਪਿੰਡ ਲੱਗ ਜਾਈਂ। ਵੀਰ ਦੀ ਰਿਟਾਇਰਮੈਂਟ ਹੈ ਅਗਲੇ ਹਫ਼ਤੇ, ਜਦ ਤੱਕ ਤੂੰ ਵੀ ਆਪਣੀ ਤਿਆਰੀ ਕਰ ਲੈ। ਬੇਬੇ ਦੇ ਮੂੰਹੋਂ ਇੰਨਾ ਸੁਣਦੇ ਹੀ ਪਾਸ਼ੋ ਦੀ ਆਵਾਜ਼ ਹੀ ਨਾ ਨਿਕਲੀ ਤੇ ਚੁੱਪਚਾਪ ਬੈਠ ਗਈ। ਬੇਬੇ ਵੀ ਛੇਤੀ ਪਾਸ਼ੋ ਨੂੰ ਭੇਜਣਾ ਚਾਹੁੰਦੀ ਸੀ, ਕਿਉਂਕਿ ਉਸ ਨੂੰ ਭੋਲੀ ਦੇ ਵਿਆਹ ਵਿੱਚ ਨੇਕੀ ਤੇ ਉਸ ਦੀ ਮੰਡੀਰ ਨੂੰ ਪਾਸ਼ੋ ਵੱਲ ਬੁਰੀ ਨਜ਼ਰ ਨਾਲ ਵੇਖਦੇ ਹੋਏ ਦੇਖ ਲਿਆ ਸੀ। ਪਰ ਪਾਸ਼ੋ ਲਈ ਇਹ ਸਭ ਅਸਹਿ ਸੀ। ਉਸ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਜਿੰਦਰ ਵੱਲ ਆਪਣੀ ਆਵਾਜ਼ ਕਿਵੇਂ ਪਹੁੰਚਾਏ ਕਿ ਹੁਣ ਤੇ ਉਹ ਇਸ ਸਕੂਲ ਵਿੱਚ ਪੜ੍ਹਨੇ ਨਹੀਂ ਆਏਗੀ। ਬਸ ਹੋਰ 2 ਦਿਨ ਨੂੰ ਨਤੀਜੇ ਆਉਣ ਵਾਲੇ ਸੀ ਤੇ ਪਾਸ਼ੋ ਦਾ ਅਗਲਾ ਸਫ਼ਰ ਸ਼ੁਰੂ ਹੋਣ ਵਾਲਾ ਸੀ। ਬੇਬੇ ਵੀ ਰੋਜ਼-ਰੋਜ਼ ਆਪਣੀ ਧੀ ਨੂੰ ਨਵੀਆਂ-ਨਵੀਆਂ ਹਦਾਇਤਾਂ ਦਿੰਦੀ ਰਹਿੰਦੀ। ਅਕਸਰ ਨੂੰ ਬੇਗਾਨੇ ਪਿੰਡ 'ਚ ਪਾਸ਼ੋ ਪਹਿਲੀ ਵਾਰ ਇਕੱਲੇ ਰਹਿਣ ਲਈ ਚੱਲੀ ਸੀ। ਜੰਗ ਸਿੰਘ ਦੀ ਵੀ ਰਿਟਾਇਰਮੈਂਟ ਹੋ ਗਈ ਸੀ ਤੇ ਉਹ ਆਪਣੇ ਪਿੰਡ ਆ ਚੁੱਕਾ ਸੀ, ਪਰ ਪਾਸ਼ੋ ਨੂੰ ਲੈਣ ਵਾਸਤੇ ਉਹ ਆਪ ਨਹੀਂ ਸੀ ਜਾ ਸਕਦਾ, ਕਿਉਂਕਿ ਉਸਨੇ ਆਪਣੇ ਪਿੰਡ ਦੇ ਯਾਰਾਂ ਦੋਸਤਾਂ ਨਾਲ ਪਾਰਟੀ ਕਰਨੀ ਸੀ। ਪਾਸ਼ੋ ਨੇ ਜਿੰਦਰ ਨੂੰ ਤੇ ਆਖ ਦਿੱਤਾ, ਪਰ ਅਜੇ ਤੱਕ ਬੇਬੇ ਨਾਲ ਉਹ ਗੱਲ ਨਹੀਂ ਸੀ ਕਰ ਪਾਈ ਤੇ ਨਾ ਹੀ ਜਿੰਦਰ ਆਪਣੀ ਜ਼ੁਬਾਨ ਖੋਲ੍ਹ ਸਕਿਆ ਕਿ ਆਪਣੇ ਦੋਸਤ ਅੱਗੇ ਵੀ ਤੇ ਆਪਣੇ ਮਾਪਿਆਂ ਅੱਗੇ ਵੀ। ਅੱਜ ਨਤੀਜੇ ਸਤਾਉਣ ਦਾ ਦਿਨ ਸੀ ਤੇ ਪਾਸ਼ੋ ਦਾ ਦਿਲ ਛੇਤੀ ਸਕੂਲ ਪਹੁੰਚਣ ਨੂੰ ਕਰ ਰਿਹਾ ਸੀ, ਕਿਉਂਕਿ ਉਹ ਛੇਤੀ ਆਪਣੇ ਦਿਲ ਦੀ ਗੱਲ ਜਿੰਦਰ ਨੂੰ ਦੱਸਣਾ ਚਾਹੁੰਦੀ ਸੀ। ਨਤੀਜਿਆਂ ਬਾਰੇ ਪਾਸ਼ੋ ਨੂੰ ਇੰਨਾ ਫਿਕਰ ਨਹੀਂ ਸੀ ਜਿੰਨਾ ਬੇਬੇ ਦਾ ਫੈਸਲੇ ਦਾ ਸੀ। ਇੱਕ ਡਰ ਸੀ ਜਿੰਦਰ ਤੋਂ ਦੂਰ ਜਾਣ ਦਾ, ਜੋ ਸ਼ਾਇਦ ਪਾਸ਼ੋ ਤੋਂ ਸਹਿ ਨਹੀਂ ਸੀ ਹੋ ਰਿਹਾ। ਸਭ ਵਿਦਿਆਰਥੀ ਤੇ ਵਿਦਿਆਰਥਣਾਂ ਆਪਣਾ ਨਤੀਜਾ ਜਾਣਨ ਲਈ ਪਹੁੰਚ ਚੁੱਕੇ ਸੀ।
ਪਾਸ਼ੋ ਵੀ ਹਾਜ਼ਰ ਸੀ, ਪਰ ਨਹੀਂ ਸੀ ਦਿਖਾਈ ਦੇ ਰਿਹਾ ਤਾਂ ਉਹ ਸੀ ਜਿੰਦਰ। ਕਿੰਨੇ ਦਿਨਾਂ ਬਾਅਦ ਮਿਲਣ ਦਾ ਸਬੱਬ ਬਣਿਆ ਸੀ, ਪਰ ਜਿੰਦਰ ਕਿਧਰੇ ਨਜ਼ਰੀ ਨਹੀਂ ਸੀ ਪੈ ਰਿਹਾ। ਪਾਸ਼ੋ ਦੇ ਹੌਸਲੇ ਨੇ ਜਵਾਬ ਦੇਣਾ ਸ਼ੁਰੂ ਕਰ ਦਿੱਤਾ ਸੀ। ਉਸ ਨੂੰ ਡਰ ਸੀ ਕਿ ਕਿਧਰੇ ਜਿੰਦਰ ਨੇ ਉਸ ਨੂੰ ਜਾਣ-ਬੁੱਝ ਕੇ ਤੇ ਨਹੀਂ ਪਿਆਰ ਦੇ ਜਾਲ 'ਚ ਫਸਾਇਆ। ਜੇਕਰ ਉਸ ਨੂੰ ਪਿਆਰ ਸੀ ਤਾਂ ਅੱਜ ਤੇ ਅਸੀਂ ਕਿੰਨੀ ਮੁਸ਼ਕਲ ਨਾਲ ਮਿਲਣਾ ਸੀ, ਪਰ ਉਹ ਨਹੀਂ ਆਇਆ। ਕੀ ਉਸ ਦਾ ਦਿਲ ਨਹੀਂ ਸੀ ਮੈਨੂੰ ਮਿਲਣ ਦਾ? ਪਾਸ਼ੋ ਦੇ ਦਿਲ 'ਚ ਕੀ ਕੀ ਖਿਆਲ ਆ ਰਹੇ ਸੀ। ਜਦ ਤੱਕ ਨਤੀਜੇ ਵੀ ਸੁਣਾਏ ਜਾਣੇ ਸ਼ੁਰੂ ਹੋ ਗਏ। ਇਸ ਵਾਰ ਪਾਸ਼ੋ ਦੂਸਰੇ ਸਥਾਨ 'ਤੇ ਸੀ ਤੇ ਜਿੰਦਰ ਪਹਿਲੇ ਸਥਾਨ 'ਤੇ। ਸਭ ਆਪਣਾ ਨਤੀਜਾ ਜਾਣ ਕੇ ਖੁਸ਼ ਸੀ। ਜਿੰਦਰ ਤੇ ਨਹੀਂ ਸੀ ਆਇਆ, ਪਰ ਉਸਦੇ ਦੋਸਤ ਦਲਜੀਤ ਤੇ ਮੋਨਾ ਉੱਥੇ ਮੌਜੂਦ ਸੀ ਤਾਂ ਪਾਸ਼ੋ ਨੇ ਉਹਨਾਂ ਦੋਹਾਂ ਤੋਂ ਜਿੰਦਰ ਬਾਰੇ ਪੁੱਛਿਆ, ਜਿੰਦਰ ਕਿਉਂ ਨਹੀਂ ਆਇਆ ਨਤੀਜੇ ਸੁਣਨ ਵਾਸਤੇ? ਮੈਨੂੰ ਉਹ ਕੱਲ੍ਹ ਮਿਲਿਆ ਸੀ ਜਦ ਮੈਂ ਡੇਅਰੀ ਦੁੱਧ ਪਾਉਣ ਵਾਸਤੇ ਗਿਆ। ਉਸਨੇ ਕਿਹਾ ਸੀ ਕਿ ਮੈਂ ਵੀ ਆਵਾਂਗਾ। ਦਲਜੀਤ ਬੋਲਿਆ, ਪਰ ਉਹ ਤੇ ਪੜ੍ਹਾਕੂ ਹੈ, ਉਹਨੂੰ ਕੀ ਦਿਲ ਨਹੀਂ ਸੀ ਕਰਦਾ ਆਪਣਾ ਨਤੀਜਾ ਜਾਣਨ ਦਾ? ਮੋਨਾ ਦਲਜੀਤ ਨੂੰ ਆਖਦਾ ਹੈ, ਹੁਣ ਇਹ ਤੇ ਉਹੀ ਜਾਣੇ। ਦਲਜੀਤ ਤੇ ਮੋਨਾ ਆਪਸ 'ਚ ਗੱਲਾਂ ਕਰਨ ਲੱਗੇ ਤੇ ਪਾਸ਼ੋ ਉੱਥੋਂ ਚੁੱਪਚਾਪ ਕੰਟੀਨ 'ਚ ਚਲੀ ਜਾਂਦੀ ਹੈ। ਆਪਣਾ ਸਿਰ ਫੜ ਕੇ ਟੇਬਲ ਵੱਲ ਸਿੱਧਾ ਹੀ ਦੇਖਦੀ ਰਹਿੰਦੀ ਹੈ। ਪਤਾ ਨਹੀਂ ਕੀ ਕੀ ਮਨ 'ਚ ਵਿਚਾਰ ਆ ਰਹੇ ਹੁੰਦੇ। ਇਸ ਵਕਤ ਉਹ ਆਪ ਇਕੱਲੀ ਕੰਟੀਨ 'ਚ ਹੁੰਦੀ ਹੈ ਜਾਂ ਬਸ ਸਭ ਦੇ ਲਈ ਚਾਹ ਬਣਾਉਣ ਲਈ ਮਾਇਆ ਆਂਟੀ ਸੀ। ਅਚਾਨਕ ਪਿੱਛੇ ਦੀ ਉਸਦੇ ਗਲ ਵਿੱਚ ਕੋਈ ਆਪਣੀਆਂ ਬਾਹਾਂ ਦਾ ਹਾਰ ਪਾਉਂਦਾ ਹੈ। ਉਹ ਠਿਠੰਬਰ ਕੇ ਪਿੱਛੇ ਨੂੰ ਵੇਖਦੀ ਹੈ ਤੇ ਇਹ ਜਿੰਦਰ ਸੀ। ਕੁਰਸੀ ਤੋਂ ਉੱਠ ਕੇ ਜਿੰਦਰ ਦੇ ਗਲ ਲੱਗ ਕੇ ਰੋਂਦੀ ਹੈ। ਜਿੰਦਰ ਵੀ ਚੁੱਪਚਾਪ ਉਸ ਨੂੰ ਗਲ ਲੱਗ ਰੋਣ ਦਿੰਦਾ। ਉਹ ਜਾਣਦਾ ਸੀ ਕੰਟੀਨ 'ਚ ਇਸ ਸਮੇਂ ਉਹਨਾਂ ਦੋਹਾਂ ਤੋਂ ਬਿਨਾਂ ਕੋਈ ਤੀਜਾ ਨਹੀਂ ਹੈ। ਹੋਰ ਥੋੜ੍ਹੀ ਦੇਰ ਰੋ ਕੇ ਪਾਸ਼ੋ ਜਿੰਦਰ ਤੋਂ ਅਲੱਗ ਹੋ ਜਾਂਦੀ ਹੈ ਤੇ ਉਸਦੇ ਨਾਲ ਲੜਦੇ ਹੋਏ ਬੋਲਦੀ ਹੈ, ਇੰਨਾ ਲੇਟ ਕਿਉਂ ਆਇਆ ਹੈ? ਮੈਨੂੰ ਪਤਾ ਕੀ ਕੀ ਖਿਆਲ ਆ ਰਹੇ ਸੀ। ਮਾਫ਼ ਕਰ ਦੇ, ਮੈਂ ਪਹਿਲਾਂ ਖੇਤ ਚਲਾ ਗਿਆ ਸੀ। ਤੈਨੂੰ ਪਤਾ ਤਾਂ ਹੈ ਹੁਣ ਕਣਕਾਂ ਸਿਰ ਨੂੰ ਆ ਗਈਆਂ ਨੇ। ਮੇਰੇ ਨਾਲ ਅਗਲੀ ਵਾਰ ਨਾ ਇੰਜ ਕਰੀਂ। ਪਹਿਲਾਂ ਹੀ ਬਾਪੂ। ਇੰਨਾ ਆਖਦੇ ਹੋਏ ਪਾਸ਼ੋ ਚੁੱਪ ਕਰ ਗਈ। ਬਾਪੂ ਬੇਬੇ ਤੋਂ ਬਾਅਦ ਜੇ ਕੋਈ ਉਸ ਨੂੰ ਇੰਨਾ ਅਜੀਜ਼ ਸੀ ਤਾਂ ਉਹ ਸੀ ਜਿੰਦਰ। ਉਸ ਨੂੰ ਆਪਣੇ ਤੋਂ ਦੂਰ ਹੋਣ ਦੇ ਖਿਆਲ ਨਾਲ ਹੀ ਪਾਸ਼ੋ ਡਰ ਜਾਂਦੀ ਸੀ। ਦੇਖੋ ਕਿੰਨੀ ਦੇਰ ਤੱਕ ਇੱਕ ਦੂਜੇ ਦੇ ਹੱਥਾਂ 'ਚ ਹੱਥ ਦੋਨੋਂ ਕਿੰਨੀ ਦੇਰ ਤੱਕ ਇੱਕ ਦੂਜੇ ਦੇ ਹੱਥਾਂ 'ਚ ਹੱਥ ਪਾ ਕੇ ਬੈਠੇ ਰਹੇ ਤੇ ਪਾਸ਼ੋ ਨੇ ਆਪਣੇ ਸਕੂਲ ਛੱਡਣ ਬਾਰੇ ਵੀ ਦੱਸਿਆ ਤੇ ਜਿੰਦਰ ਨੇ ਵੀ ਘਰਦਿਆਂ ਦੇ ਫੈਸਲੇ ਦਾ ਜ਼ਿਕਰ ਕੀਤਾ, ਪਰ ਇਹ ਨਾ ਦੱਸਿਆ ਕਿ ਚਰਨੋਂ ਦੀ ਭੈਣ ਨਾਲ ਉਸਦਾ ਰਿਸ਼ਤਾ ਹੋ ਰਿਹਾ ਹੈ। ਜਿੰਦਰ ਤੇ ਪਾਸ਼ੋ ਦੋਨੋਂ ਇੱਕ ਇੱਕ ਦੂਜੇ ਨੂੰ ਛੱਡਣਾ ਨਹੀਂ ਸੀ ਚਾਹੁੰਦੇ, ਪਰ ਹਾਲਾਤ ਦੋਨਾਂ ਨੂੰ ਅਲੱਗ ਕਰਨ ਵਾਲੇ ਸੀ। ਆਪਾਂ ਇੱਥੋਂ ਕਿਤੇ ਦੂਰ ਚੱਲਦੇ ਹਾਂ, ਜਿੰਦਰ ਆਖਦਾ ਹੈ, ਪਰ ਕਿੱਥੇ ਜਾਵਾਂਗੇ? ਬਹੁਤ ਵੱਡੀ ਦੁਨੀਆ ਹੈ, ਕਿਸੇ ਕੋਨੇ 'ਚ ਰਹਿ ਕੇ ਆਪਾਂ ਵੀ ਆਪਣੀ ਜ਼ਿੰਦਗੀ ਜੀਵਾਂਗੇ। ਜਿੰਦਰ ਨੇ ਕਿਹਾ। ਮੈਨੂੰ ਇਹ ਠੀਕ ਨਹੀਂ ਲੱਗ ਰਿਹਾ, ਇੰਜ ਘਰੋਂ ਭੱਜਣਾ, ਫਿਰ ਘਰਦਿਆਂ ਨੂੰ ਮਨਾ ਲੈਂਦੇ ਹਾਂ, ਉਹ ਤੇ ਕਦੇ ਵੀ ਨਹੀਂ ਮੰਨਣਗੇ। ਪਾਸ਼ੋ ਹਤਾਸ਼ ਹੋ ਕੇ ਆਖਦੀ ਹੈ, ਮੇਰੇ ਵੀ ਨਹੀਂ ਮੰਨਣਗੇ। ਤੂੰ ਤੇ ਆਖਦਾ ਸੀ ਤੇਰੀ ਗੱਲ ਟਾਲਦੇ ਨਹੀਂ, ਹੁਣ ਕੀ ਹੋਇਆ? ਪਾਸ਼ੋ ਨੇ ਕਿਹਾ। ਹਾਂ ਕਿਹਾ ਸੀ, ਹਰ ਬੱਚੇ ਦੀ ਤਰ੍ਹਾਂ ਮੈਨੂੰ ਵੀ ਮਾਣ ਸੀ, ਪਰ ਨਹੀਂ। ਕੀ ਮਤਲਬ? ਮਤਲਬ ਕਿ ਮੈਂ ਵਿਆਹ ਤੋਂ ਮਨਾ ਕੀਤਾ ਸੀ, ਪਰ ਤੇਰਾ ਜ਼ਿਕਰ ਨਹੀਂ ਸੀ ਕੀਤਾ। ਉਹ ਤੇ ਅੜ ਹੀ ਗਏ ਕਿ ਸਾਨੂੰ ਇਹ ਰਿਸ਼ਤਾ ਮਨਜ਼ੂਰ ਹੈ, ਇੱਥੇ ਹੀ ਕਰਨਾ ਹੈ। ਜਿੰਦਰ ਪਾਸ਼ੋ ਦੇ ਹੱਥ ਦੀਆਂ ਉਂਗਲਾਂ ਨੂੰ ਆਪਣੇ ਹੱਥ ਨਾਲ ਉਂਗਲਾਂ ਵਿੱਚ ਫਸਾਉਂਦੇ ਹੋਏ ਕਹਿੰਦਾ ਹੈ। ਕਿੰਨਾ ਚਿਰ ਦੋਨੋਂ ਬੈਠੇ ਰਹੇ ਤੇ ਫਿਰ ਪਾਸ਼ੋ ਦੇ ਮਨ 'ਚ ਇੱਕ ਖਿਆਲ ਆਇਆ ਤੇ ਬੋਲੀ, ਇੱਕ ਥਾਂ ਹੈ ਆਪਾਂ ਜਿੱਥੇ ਜਾ ਸਕਦੇ ਹਾਂ। ਉਹ ਕਿੱਥੇ? ਸ਼ੀਤਲ ਕੋਲ। ਉਸਨੇ ਮੈਨੂੰ ਆਪਣਾ ਪਤਾ ਦਿੱਤਾ ਤੇ ਫੋਨ ਨੰਬਰ ਵੀ। ਪਾਸ਼ੋ ਖੁਸ਼ੀ-ਖੁਸ਼ੀ ਕਹਿੰਦੀ, ਇੰਨੀ ਦੂਰ? ਜਿੰਦਰ ਨੇ ਕਿਹਾ। ਅਜੇ ਹੁਣ ਤੇ ਕਹਿੰਦਾ ਸੀ ਦੁਨੀਆ ਬਹੁਤ ਵੱਡੀ, ਰਹਿ ਲਵਾਂਗੇ ਕਿਸੇ ਕੋਨੇ 'ਚ, ਹੁਣ ਕੀ ਹੋਇਆ?
ਕੁਝ ਨਹੀਂ, ਤੂੰ ਦੱਸ ਕਦ ਜਾਣਾ ਹੈ? ਜਦ ਤੂੰ ਚਾਹੇ ਕਹੇਂ। ਚੱਲ ਮੈਂ ਤੈਨੂੰ ਕੱਲ੍ਹ ਰਾਤ ਉਸੇ ਮੋਟਰ 'ਤੇ ਮਿਲਾਂਗਾ ਜਿੱਥੇ ਤੇਰੇ ਜਨਮ ਦਿਨ ਦਾ ਕੇਕ ਕੱਟਿਆ ਸੀ ਰਾਤ ਨੂੰ। ਪਰ ਮੈਨੂੰ ਤੇ ਡਰ ਲੱਗਦਾ ਹੈ, ਪਾਸ਼ੋ ਡਰਦੇ ਹੋਏ ਕਹਿੰਦੀ ਹੈ। ਵੇਖ ਤੇ ਜਦ ਪਿਆਰ ਕੀਤਾ ਸੀ ਡਰੀ ਨਹੀਂ, ਹੁਣ ਡਰ ਲੱਗਦਾ। ਜਿੰਦਰ ਖਿਝਾਉਂਦਾ ਹੋਇਆ ਕਹਿੰਦਾ ਹੈ, ਕੀ ਇਹ ਤੂੰ ਮੇਰਾ ਮਜ਼ਾਕ ਬਣਾ ਰਿਹਾ ਹੈ? ਅੱਛਾ ਚੱਲ ਠੀਕ ਹੈ, ਤਾਂ ਦੱਸ ਕਿਵੇਂ ਕਰੀਏ? ਅੱਜ ਤੇ ਮੈਂ ਕੁਛ ਨਹੀਂ ਕਹਿ ਸਕਦੀ, ਜਿਸ ਦਿਨ ਨਾਮ ਕਟਵਾਉਣ ਮੈਂ ਆਉਂਗੀ ਉਸ ਦਿਨ ਗੱਲ ਕਰਦੇ ਹਾਂ। ਨਾਂ ਕਟਵਾਉਣਾ ਹੈ ਕਿਉਂ, ਤੂੰ ਪੜ੍ਹਨਾ ਨਹੀਂ? ਤੈਨੂੰ ਦੱਸਿਆ ਹੈ ਬੇਬੇ ਨੇ ਮੈਨੂੰ ਮਾਮੇ ਕੇ ਪਿੰਡ ਭੇਜਣਾ ਹੈ ਪੜ੍ਹਨ ਵਾਸਤੇ। ਹਾਂ ਹਾਂ ਚੱਲ ਠੀਕ ਹੈ, ਹੁਣ ਤੂੰ ਘਰ ਚੱਲ, ਫਿਰ ਮਿਲਦੇ ਹਾਂ ਪਰਸੋਂ ਨੂੰ ਜਦ ਤੂੰ ਨਾਂ ਕਟਵਾਉਣ ਆਏਂਗੀ। ਦੋਨੋਂ ਇੱਕ ਦੂਜੇ ਨੂੰ ਮਿੱਠੀ ਵਿਦਾਇਗੀ ਲੈਂਦੇ ਹਨ। ਪਾਸ਼ੋ ਨੂੰ ਜਿੰਦਰ ਨਾਲ ਗੱਲ ਕਰਕੇ ਬਹੁਤ ਸਕੂਨ ਮਿਲਿਆ ਤੇ ਜਿੰਦਰ ਨੂੰ ਵੀ। ਦੋਵੇਂ ਆਪਣੇ ਆਪ ਰਾਹ 'ਤੇ ਪੈ ਜਾਂਦੇ ਨੇ। ਪਾਸ਼ੋ ਦੇ ਘਰ ਪਹੁੰਚਦੇ ਬੇਬੇ ਉਸਨੂੰ ਚਾਹ ਬਣਾ ਲੈਂਦੀ ਹੈ ਤੇ ਉਸਨੂੰ ਆਪਣੀ ਤਿਆਰੀ ਕਰਨ ਨੂੰ ਆਖਦੀ ਹੈ, ਬਸ ਹੁਣ ਆਪਣੇ ਜਿਹੜੇ 5-7 ਸੂਟ ਲੈਣੇ ਨੇ ਝੋਲੇ 'ਚ ਪਾ ਲੈ, 3 ਦਿਨ ਤੱਕ ਚਲੀ ਜਾਵੀਂ ਤੂੰ। ਕਿਉਂ ਬੇਬੇ, ਮਾਮਾ ਆਪ ਨਹੀਂ ਆਊ ਲੈਣ ਵਾਸਤੇ? ਹਾਂ ਆ ਜਾਂਦਾ ਜੇ ਪਾਰਟੀ ਨਾ ਕਰਨੀ ਹੁੰਦੀ। ਕਦ ਜਾਣਾ ਬੇਬੇ? ਪਰਸੋਂ ਨੂੰ ਤਾਂ ਆਖਿਆ ਤਿਆਰੀ ਕਰ ਲੈ। ਪਰ ਬੇਬੇ ਪਰਸੋਂ ਨੂੰ ਤੇ ਮੈਂ ਆਪਣਾ ਅਜੇ ਨਾਂ ਕਟਵਾਉਣਾ ਹੈ। ਚੱਲ ਫਿਰ ਦੂਜੀ ਸਵੇਰੇ ਬੱਸ ਚੜ੍ਹ ਜਾਵੀਂ। ਬੇਬੇ ਨੇ ਜਦ ਇੰਨਾ ਆਖਿਆ ਤਾਂ ਪਾਸ਼ੋ ਦਿਲ ਨੂੰ ਡੋਬੂ ਪੈਣ ਲੱਗ ਪਏ। ਬੇਬੇ ਕਿੰਨੀ ਖੁਸ਼ ਸੀ ਆਪਣੀ ਧੀ ਨੂੰ ਦੂਜੇ ਪਿੰਡ ਤੇ ਦੂਜੇ ਸਕੂਲ 'ਚ ਤੋਰ ਕੇ। ਜਾਣਦੀ ਸੀ ਕਿ ਬੇਬੇ ਆਉਣ ਵਾਲਾ ਸਮਾਂ ਪਾਸ਼ੋ ਲਈ ਇਸ ਪਿੰਡ 'ਚ ਚੰਗਾ ਨਹੀਂ ਹੈ, ਪਰ ਨੰਦ ਕੌਰ ਤੇ ਆਉਣ ਵਾਲੇ ਸਮੇਂ ਤੋਂ ਵੀ ਅਣਜਾਣ ਸੀ ਕਿ ਪਾਸ਼ੋ ਨੇ ਕੀ ਕਰਨਾ ਹੈ। ਪਾਸ਼ੋ ਨੇ ਬੇਬੇ ਦੇ ਆਖੇ ਆਪਣੇ ਕੱਪੜੇ ਝੋਲੇ 'ਚ ਪਾ ਲਏ ਸੀ। ਬਸ ਇੰਤਜ਼ਾਰ ਸੀ ਤਾਂ ਸੋਮਵਾਰ ਦਾ। ਬੇਬੇ ਨੂੰ ਖੁਸ਼ੀ ਸੀ ਪਾਸ਼ੋ ਨੂੰ ਬੁਰੀਆਂ ਨਜ਼ਰਾਂ ਤੋਂ ਤੋਰਨ ਦੀ ਤੇ ਪਾਸ਼ੋ ਨੂੰ ਖੁਸ਼ੀ ਦੇ ਨਾਲ ਨਾਲ ਤਕਲੀਫ ਵੀ ਸੀ ਬੇਬੇ ਤੋਂ ਦੂਰ ਹੋਣ ਦੀ। ਪਾਸ਼ੋ ਨੇ ਝੋਲੇ ਦੇ ਵਿੱਚ ਹੀ ਸ਼ੀਤਲ ਦਾ ਪਤਾ ਸਾਂਭ ਕੇ ਰੱਖ ਲਿਆ ਸੀ ਤਾਂ ਕਿ ਉਹ ਭੁੱਲ ਨਾ ਜਾਵੇ। ਬਸ ਹੁਣ ਸੋਮਵਾਰ ਦੀ ਉਡੀਕ ਸੀ। ਸਵੇਰ ਹੋਈ ਤੇ ਬੇਬੇ ਨੇ ਪਾਸ਼ੋ ਦੇ ਖਾਣ ਵਾਸਤੇ ਆਲੂ ਵਾਲੇ ਪਰੌਂਠੇ ਬਣਾਏ। ਉਸ ਦੇ ਲਈ ਪੌਣੇ ਵਿੱਚ 2 ਬੰਨ ਵੀ ਦਿੱਤੇ ਤਾਂ ਕਿ ਰਸਤੇ 'ਚ ਭੁੱਖ ਲੱਗੇ ਤੇ ਉਹ ਖਾ ਲਵੇ। ਆਪਣੇ ਕੋਲ ਇੱਕ ਇੱਕ ਦੋ ਦੋ ਕਰਕੇ ਜੋੜੇ ਕੁਝ ਪੈਸੇ ਵੀ ਬੇਬੇ ਨੇ ਇੱਕ ਛੋਟੇ ਜਿਹੇ ਬਟੂਏ 'ਚ ਪਾ ਕੇ ਦਿੱਤੇ। ਬੇਬੇ ਨੇ ਆਪਣੇ ਹੱਥੀਂ ਬਟੂਆ ਬਣਾਇਆ ਹੋਇਆ ਸੀ। ਪਾਸ਼ੋ ਆਪਣਾ ਨਾਂ ਸਵੇਰੇ ਹੀ ਕਟਵਾ ਆਈ ਸੀ ਤੇ ਜਿੰਦਰ ਨੂੰ ਵੀ ਮਿਲ ਆਈ ਸੀ। ਬੇਬੇ ਨੂੰ ਮਿਲ ਕੇ ਹੁਣ 11 ਵਾਲੀ ਬੱਸ ਬੈਠਣਾ ਸੀ ਤੇ ਮਾਮੇ ਜੰਗ ਨੇ ਅੱਗੇ ਲੈਣ ਵਾਸਤੇ ਆ ਜਾਣਾ ਸੀ। ਬੇਬੇ ਦੀ ਖੁਸ਼ੀ ਨਹੀਂ ਸੀ ਸਾਂਭੀ ਜਾ ਰਹੀ ਕਿਉਂਕਿ ਉਸ ਦੀ ਧੀ ਉਸ ਦਲਦਲ ਵਿੱਚੋਂ ਬਾਹਰ ਜਾ ਰਹੀ ਸੀ ਜਿਸ ਵਿੱਚ ਉਹ 17 ਸਾਲਾਂ ਤੋਂ ਫਸੀ ਹੋਈ ਸੀ। ਬਸ ਹੁਣ ਨੰਦ ਕੌਰ ਆਪਣੀ ਧੀ ਨੂੰ ਖੁਸ਼ ਦੇਖਣਾ ਚਾਹੁੰਦੀ ਸੀ। ਉਹ ਆਪਣੇ ਦੁੱਖ ਭੁੱਲ ਗਈ ਸੀ। ਨੰਦ ਕੌਰ ਨੂੰ ਇਹੀ ਮਹਿਸੂਸ ਹੁੰਦਾ ਕਿ ਉਸਨੇ ਆਪਣੀ ਜਵਾਨੀ ਤੇ ਰੋਲ ਲਈ ਪਰ ਆਪਣੀ ਧੀ ਦੀ ਬਚਾ ਲਈ ਸੀ, ਪਰ ਅਣਜਾਣ ਸੀ ਬੇਬੇ ਉਸ ਖਬਰ ਤੋਂ ਜੋ ਕਿ ਕੁਝ ਘੰਟਿਆਂ ਬਾਅਦ ਪਾਸ਼ੋ ਦੇ ਵੱਲੋਂ ਬੇਬੇ ਨੂੰ ਮਿਲਣੀ ਸੀ। ਸਾਰਾ ਸਮਾਨ ਆਪਣੇ ਝੋਲੇ 'ਚ ਪਾ ਲਿਆ ਪੁਸ਼ਪਿੰਦਰ? ਬੇਬੇ ਨੇ ਬੂਹਾ ਖੋਲ੍ਹ ਕੇ ਕਮਰੇ ਦੇ ਅੰਦਰ ਆਉਂਦੇ ਹੋਏ ਕਿਹਾ। ਅੱਜ ਕੀ ਹੋਇਆ? ਪਾਸ਼ੋ ਕਿਉਂ ਨਹੀਂ ਗਿਆ? ਹੁਣ ਜਦ ਮੇਰੀ ਧੀ ਪੜ੍ਹ ਲਿਖ ਗਈ, ਕਿਸੇ ਕੰਮਕਾਰ 'ਤੇ ਲੱਗ ਗਈ ਤਾਂ ਆਹ ਛੋਟਾ ਨਾਂ ਥੋੜ੍ਹਾ ਸੋਹਣਾ ਲੱਗਿਆ ਕਰਨਾ। ਤੇਰਾ ਮੈਂ ਪੂਰਾ ਨਾਂ ਲਿਆ ਕਰੂੰਗੀ। ਬੇਬੇ ਦੇ ਮੂੰਹੋਂ ਇਹੋ ਜਿਹੀਆਂ ਪਿਆਰ ਭਰੀਆਂ ਗੱਲਾਂ ਸੁਣ ਕੇ ਪਾਸ਼ੋ ਦੇ ਹੌਲ ਜਿਹੇ ਪੈਣ ਲੱਗ ਪਏ। ਨਾ ਬੇਬੇ, ਮੈਂ ਤੇਰੀ ਤੇ ਸਦਾ ਹੀ ਪਾਸ਼ੋ ਬਣ ਕੇ ਰਹਿਣਾ ਚਾਹੁੰਦੀ ਹਾਂ, ਦੁਨੀਆ ਚਾਹੇ ਕੁਛ ਕਹੇ। ਇੰਨਾ ਕਹਿ ਬੇਬੇ ਦੇ ਗਲ ਨਾਲ ਚਿੰਬੜ ਕੇ ਰੋਣ ਲੱਗ ਪਈ। ਹੈ ਕਮਲੀ, ਜਿਵੇਂ ਸਹੁਰੇ ਚੱਲੀ ਹੋਵੇ ਤੂੰ ਤੇ ਇੰਜ ਰੋ ਰਹੀ ਆਂ। ਮੈਨੂੰ ਘਰੋਂ ਨਾ ਤੋਰ ਬੇਬੇ।
ਮੇਰਾ ਤੇਰੇ ਬਿਨਾਂ ਜੀਅ ਨਹੀਂ ਲੱਗਣਾ। ਰੋਂਦੀ ਰੋਂਦੀ ਪਾਸ਼ੋ ਆਖੀ ਜਾਂਦੀ ਤੇ ਬੇਬੇ ਵੀ ਅੱਖਾਂ ਭਰ ਆਈਆਂ, ਪਰ ਆਪਣੀਆਂ ਅੱਖਾਂ ਨੂੰ ਸਾਫ਼ ਕਰਦੇ ਹੋਏ ਬੇਬੇ ਬੋਲੀ, ਤੂੰ ਕਿਹੜਾ ਸਦਾ ਵਾਸਤੇ ਜਾ ਰਹੀ ਹੈ? ਪੜ੍ਹ ਕੇ ਵਾਪਸ ਤੇ ਇੱਥੇ ਹੀ ਆਉਣਾ ਹੈ। ਚੱਲ ਚੁੱਕ ਝੋਲਾ, ਬੱਸ ਆਉਣ ਵਾਲੀ ਹੈ, ਹੋਰ ਲੰਘ ਜਾਵੇ। ਪਾਸ਼ੋ ਬੇਬੇ ਦੇ ਪਿੱਛੇ ਪਿੱਛੇ ਹੌਲੀ ਹੌਲੀ ਤੁਰ ਪਈ ਤੇ ਮਨ 'ਚ ਸੋਚ ਰਹੀ ਸੀ, ਚੰਗਾ ਹੋਵੇ ਬੱਸ ਨਿਕਲ ਜਾਵੇ, ਮੇਰੇ ਮੱਥੇ ਕੋਈ ਕਲੰਕ ਨਾ ਆਵੇ। ਬੱਸ ਅੱਡੇ ਤੇ ਪਹੁੰਚ ਕੇ ਦੋਨੋਂ ਮਾਂ ਧੀ ਬੋਹੜ ਦੇ ਥੱਲੇ ਬਣੇ ਥੜ੍ਹੇ ਤੇ ਬੈਠ ਗਈਆਂ। ਬੱਸ ਦੀ ਉਡੀਕ ਕਰਨ ਲੱਗੀਆਂ। ਬੇਬੇ, ਮੈਨੂੰ ਮਾਫ਼ ਕਰ ਦੀਂ। ਉਹ ਕਿਸ ਵਾਸਤੇ? ਮੈਂ ਜੋ ਵੀ ਕੋਈ ਗਲਤੀਆਂ ਕੀਤੀਆਂ ਹਨ ਉਹਨਾਂ ਲਈ। ਤੂੰ ਤੇ ਕੋਈ ਗਲਤੀ ਕੀਤੀ ਹੀ ਨਹੀਂ। ਫਿਰ ਇਹ ਸਭ? ਜੋ ਨਹੀਂ ਕੀਤੀਆਂ ਉਹਨਾਂ ਲਈ। ਆਪਣੀ ਬੇਬੇ ਦੇ ਹੱਥ ਨੂੰ ਫੜਦੇ ਹੋਏ ਕਹਿੰਦੀ ਹੈ, ਆਏ ਹਾਏ, ਅੱਜ ਤੈਨੂੰ ਤੇਰੇ ਮਾਮੇ ਕੋਲ ਹੀ ਤੋਰ ਰਹੀ ਹਾਂ, ਤੂੰ ਤੇ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਲੱਗ ਪਈ ਐਂ। ਅਜੇ ਤੇ ਉਹਦੇ ਕੋਲ ਪਹੁੰਚੀ ਵੀ ਨਹੀਂ, ਤਾਂ ਵੀ ਤੇਰਾ ਇਹ ਹਾਲ ਹੈ। ਦੋਨੋਂ ਮਾਂ ਧੀ ਦੀ ਗੱਲ ਦੌਰਾਨ ਹੀ ਬੱਸ ਆ ਜਾਂਦੀ ਹੈ ਤੇ ਪਾਸ਼ੋ ਉੱਠ ਕੇ ਬੱਸ ਵੱਲ ਨੂੰ ਵਧਦੀ ਹੈ। ਕਦੇ ਬੇਬੇ ਵੱਲ ਵੇਖਦੀ ਹੈ। ਛੇਤੀ ਕਰ ਕੁੜੀਏ, ਹੋਰ ਵੀ ਸਵਾਰੀਆਂ ਚੱਕਣੀਆਂ ਨੇ, ਕੰਡਕਟਰ ਕਹਿੰਦਾ ਹੈ। ਬੇਬੇ, ਮੈਨੂੰ ਮਾਫ਼ ਕਰ ਦੀਂ ਤੇ ਬਾਪੂ ਨੂੰ ਆਖੀਂ ਉਸਦੀ ਧੀ ਉਸਨੂੰ ਬਹੁਤ ਪਿਆਰ ਕਰਦੀ ਹੈ। ਇੱਕ ਪੈਰ ਬੱਸ ਦੀ ਤਾਕੀ ਤੇ ਇੱਕ ਬਾਹਰ ਖੜ੍ਹੀ ਪਾਸ਼ੋ ਆਖਦੀ ਹੈ, ਉਹ ਅਜੇ ਗੱਲਾਂ ਹੀ ਨਹੀਂ ਖਤਮ ਹੋਈਆਂ, ਚੱਲ ਅੰਦਰ। ਕੰਡਕਟਰ ਦੀ ਇੱਕ ਘੂਰੀ ਤੇ ਸਵਾਲੀਆ ਚਿੰਨ੍ਹ ਵਾਲੀਆਂ ਅੱਖਾਂ ਵੇਖ ਪਾਸ਼ੋ ਬੱਸ ਦੇ ਅੰਦਰ ਹੋ ਗਈ। ਸਭ ਤੋਂ ਆਖਿਰ ਵਾਲੀ ਸੀਟ ਤੇ ਜਾ ਕੇ ਬੈਠ ਗਈ। ਬੱਸ ਦੇ ਨਾਲ ਨਾਲ ਪਾਸ਼ੋ ਦੇ ਦਿਲ ਦੀ ਧੜਕਣ ਵੀ ਵਧਣੀ ਸ਼ੁਰੂ ਹੋ ਗਈ ਸੀ। ਉਸ ਦਾ ਧਿਆਨ ਬਾਹਰ ਆ ਰਹੇ ਦਰੱਖਤਾਂ ਤੇ ਖੇਤਾਂ ਵੱਲ ਸੀ। ਜਿਵੇਂ ਹੀ ਜਿੰਦਰ ਦੇ ਪਿੰਡ ਬੱਸ ਪਹੁੰਚਦੀ ਹੈ, ਪਾਸ਼ੋ ਆਪਣੀ ਨਜ਼ਰ ਅੰਦਰ ਆਉਣ ਵਾਲੀਆਂ ਸਾਰੀਆਂ ਸਵਾਰੀਆਂ ਵੱਲ ਦੌੜਾਉਣ ਲੱਗਦੀ ਹੈ। ਸਭ ਅੰਦਰ ਆਏ ਤਾਂ ਕੰਡਕਟਰ ਇੱਕ ਸੀਟੀ ਤੇ ਬੱਸ ਫਿਰ ਰਫ਼ਤਾਰ ਫੜਦੀ ਹੈ, ਹਵਾ ਨਾਲ ਗੱਲਾਂ ਕਰਨ ਲੱਗ ਪੈਂਦੀ ਹੈ। ਪਾਸ਼ੋ ਹੈਰਾਨ ਸੀ ਕਿ ਜਿੰਦਰ ਕਿਉਂ ਨਹੀਂ ਸੀ ਆਇਆ। ਉਸਨੇ ਤੇ ਵਾਅਦਾ ਕੀਤਾ ਸੀ ਕਿ ਉਹ ਮੈਨੂੰ ਧੋਖੇ ਤੇ ਨਹੀਂ ਦੇ ਰਿਹਾ, ਮੈਂ ਵੀ ਆਪਣੇ ਮਾਮੇ ਪਿੰਡ ਹੀ ਚਲੀ ਜਾਣਾ ਹੈ। ਜਦ ਉਸਨੂੰ ਕੋਈ ਪਰਵਾਹ ਨਹੀਂ, ਆਪਣੇ ਆਪ ਨਾਲ ਗੱਲ ਕਰਨ ਲੱਗ ਜਾਂਦੀ ਹੈ ਪਾਸ਼ੋ।